ਅੱਜ ਅਸੀਂ ਪਹੁੰਚੇ ਹਾਂ ਏਬੀ ਕੰਸਲਟੈਂਟ ਬਰਨਾਲਾ ਸੋਲਾਂ ਏਕੜ ਐਸ ਸੀ ਐਫ ਗਿਆਰਾਂ ਤੇ। ਅਸੀਂ ਏਬੀ ਕੰਸਲਟੈਂਟ ਦੀ ਜਿਹੜੀ ਸਕਸੈਸ ਰੇਟ ਆ, ਉਸ ਦੇ ਬਾਰੇ ਬਹੁਤ ਸੁਣਿਆ ਤੇ ਅੱਜ ਸਾਡੇ ਨਾਲ ਬਰਨਾਲਾ ਦੇ ਡਾਇਰੈਕਟਰ ਹਿਮਾਂਸ਼ੂ ਸਰ ਮੌਜੂਦ ਨੇ। ਅਸੀਂ ਉਹਨਾਂ ਤੋਂ ਜਾਣਾਂਗੇ ਕਿ ਇਸ ਦਾ ਰਾਜ਼ ਕੀ ਹੈ, ਇਸ ਦੇ ਪਿੱਛੇ ਦੀ ਸਟ੍ਰੈਟਜੀ ਕੀ ਹੈ। ਤਾਂ ਸਭ ਤੋਂ ਪਹਿਲਾਂ ਤਾਂ B B N network Punjab ਤੋਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਸਰ, ਅਸੀਂ ਜ਼ਿਆਦਾਤਰ ਸੁਣਿਆ ਕਿ ਜਿੰਨੇ ਵੀ ਕੰਸਲਟੈਂਟ ਦੇ ਬੱਚੇ ਆਉਂਦੇ ਨੇ, ਸਕਸੈਸ ਰੇਟ ਆਪਣੇ ਕੋਲ ਸਭ ਤੋਂ ਵੱਧ ਜ਼ਿਆਦਾ, ਇਨਕੁਆਇਰੀਜ਼ ਵੀ ਆਪਣੇ ਕੋਲ ਵੱਧ ਆਉਂਦੀਆਂ ਨੇ। ਇਹਦੇ ਪਿੱਛੇ ਦੀ ਸਟ੍ਰੈਟਜੀ ਕੀ ਹੈ ਤੁਹਾਡੀ?
ਹਾਂਜੀ, ਇਹ ਤਾਂ ਜੀ ਆਪਣਾ ਇੱਕ ਸਿੰਪਲ ਜਿਹੀ ਸਟ੍ਰੈਟਜੀ ਹੈ ਕਿ ਆਪਾਂ ਬੱਚੇ ਨੂੰ ਬੈਠੇ ਬਿਠਾਏ ਹੀ ਦੱਸ ਦੇਣਾ ਬੱਚੇ ਦਾ ਵੀਜ਼ਾ ਲੱਗੇਗਾ ਜਾਂ ਨਹੀਂ ਲੱਗੇਗਾ।
ਜੀ ਜੀ ਜੀ
ਬੱਚਾ ਆਪਣਾ ਇਨਕੁਆਇਰੀ ਫਾਰਮ ਭਰਦਾ ਵਾ, ਬੱਚੇ ਨੂੰ ਕਾਉਂਸਲਿੰਗ ਦੇ ਵਿੱਚ ਹੀ ਕਲੀਅਰ ਕਰਦੇ ਹਾਂ ਜੀ ਤੁਹਾਡਾ ਵੀਜ਼ਾ ਸਕਸੈਸ ਰੇਟ ਨੱਬੇ ਪਰਸੈਂਟ ਹੈਗਾ ਤਾਂ ਹੀ ਆਪਾਂ ਫਾਈਲ ਫੜਦੇ ਹਾਂ।
ਜੀ ਜੀ
ਜੇ ਆਪਾਂ ਨੂੰ ਲੱਗਦਾ ਵੀ ਜੀ ਪੰਜਾਹ ਪਰਸੈਂਟ ਵੀ ਹੈ, ਆਪਾਂ ਤਾਂ ਵੀ ਉਹਨਾਂ ਫਾਈਲ ਨਹੀਂ ਫੜਦੇ।
ਜੀ ਜੀ। ਤਾਂ ਜਿਵੇਂ ਜ਼ਿਆਦਾਤਰ ਅੱਜ ਕੱਲ੍ਹ ਸਟੂਡੈਂਟਸ ਨੇ ਜਾਂ ਯੂਥ ਹੈ, ਹਰ ਬੰਦੇ ਦੇ ਦਿਮਾਗ 'ਚ ਇੱਕੋ ਸਟ੍ਰੈਟਜੀ ਹੈ ਕੈਨੇਡਾ, ਕਿ ਆਪਾਂ ਵੀ ਇਕੱਲਾ ਕੈਨੇਡਾ ਹੀ ਭੇਜਦੇ ਹਾਂ ਜਾਂ ਬੱਚਿਆਂ ਨੂੰ ਹੋਰ ਵੀ ਰਸਤੇ ਦਿਖਾਉਂਦੇ ਹਾਂ?
ਨਹੀਂ ਨਹੀਂ ਜੀ, ਆਪਣੇ ਕੋਲੇ ਮੰਨ ਕੇ ਚੱਲੋ ਨੀਅਰ ਅਬਾਊਟ ਸੱਤ ਤੋਂ ਅੱਠ ਕੰਟਰੀ ਦਾ ਆਪਾਂ ਕੰਮ ਕਰ ਰਹੇ ਹਾਂ।
ਜੀ
ਆਪਾਂ ਯੂਕੇ ਦਾ ਸਟੱਡੀ ਵੀਜ਼ਾ ਕਰ ਰਹੇ ਹਾਂ ਜੀ, Cyprus study visa, Malaysia study visa, Singapore ਦਾ ਸਟੱਡੀ ਵੀਜ਼ਾ, ਠੀਕ ਹੈ ਜੀ, ਸ਼ੈਂਗਨ ਹੋ ਜਾਏਗਾ, ਠੀਕ ਹੈ ਜੀ, ਉਹ ਤੋਂ ਕੈਨੇਡਾ ਦਾ ਆਪਾਂ ਕਰਦੇ ਹੀ ਕਰਦੇ ਹਾਂ, ਚਲੋ ਵਿਜ਼ਟਰ ਵੀਜ਼ਾ ਹੋ ਜਾਣਗੇ ਜੀ, ਕੋਈ ਦਿੱਕਤ ਨਹੀਂ ਹੈਗੀ।
ਜੀ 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 ਜੀ
ਮੇਨਲੀ ਆਪਾਂ ਸਾਰੀ ਕੰਟਰੀ ਦੇ ਮੋਸਟਲੀ ਕੰਮ ਕਰ ਰਹੇ ਹਾਂ।
ਜੀ ਜੀ।
ਆਪਾਂ ਆਸਟ੍ਰੇਲੀਆ ਦਾ ਵੀ ਸਟੱਡੀ ਵੀਜ਼ਾ ਕਰ ਰਹੇ ਇੱਥੋਂ ਤੱਕ ਹੀ।
ਤਾਂ ਹੁਣ ਪ੍ਰੋਸੈਸਿੰਗ ਦੀ ਗੱਲ ਆ ਜਾਂਦੀ ਸਰ, ਪ੍ਰੋਸੈਸਿੰਗ ਟਾਈਮ ਜਿਵੇਂ ਮੈਂ ਜ਼ਿਆਦਾਤਰ ਦੇਖਿਆ ਛੇ ਛੇ ਮਹੀਨੇ ਲੱਗ ਜਾਂਦੇ ਨੇ, ਜਾਂ ਦੂਸਰੇ ਕਈ ਵਾਰ ਕਈ ਜਗ੍ਹਾ ਐਡਵਾਂਸ ਫੀਸ ਭਰ ਦਿੰਦੇ ਨੇ, ਬੱਚਿਆਂ ਦੇ ਮਨ 'ਚ ਤੇ ਪੇਰੈਂਟਸ ਦੇ ਮਨ 'ਚ ਡਰ ਬਣਿਆ ਰਹਿੰਦਾ ਕਿਤੇ ਫਰੋਡ ਹੀ ਨਾ ਹੋ ਜੇ। ਆਪਣੀ ਪ੍ਰੋਸੈਸਿੰਗ ਦਾ ਕੀ ਸਿਸਟਮ ਹੈ ਤੇ ਫੀਸ ਸਟਰਕਚਰ ਕੀ ਹੈ?
ਪ੍ਰੋਸੈਸਿੰਗ ਦਾ ਪ੍ਰੋਸੀਜਰ ਤਾਂ ਇੱਦਾਂ ਹੈ ਜੀ, ਮੰਨ ਕੇ ਚਲੋ ਜੋ ਟਾਈਮ ਲੱਗਣਾ ਦੇਖੋ ਲੱਗਣਾ ਨਾ, ਨੀਅਰ ਅਬਾਊਟ ਦੋ ਤੋਂ ਤਿੰਨ ਮਹੀਨੇ ਹਰੇਕ ਕੰਟਰੀ ਦੀ ਪ੍ਰੋਸੈਸ ਤੇ ਲੱਗਦੇ ਹੀ ਲੱਗਦੇ।
ਜੀ
ਪਲੱਸ ਗੱਲ ਕੀ ਹੈ, ਐਡਵਾਂਸ ਦੀ ਗੱਲ ਰਹਿ ਗਈ ਆਪਾਂ ਨਾ, ਜੇ ਆਪਾਂ ਬੱਚੇ ਕਹਿੰਦੇ ਜੇ ਆਪਾਂ ਐਡਵਾਂਸ ਨਹੀਂ ਦੇਣਾ, ਹੋਰ ਨਹੀਂ ਕਰਨਾ, ਸਾਡੇ ਪੈਸੇ ਨਾ ਡੁੱਬ ਜਾਣ।
ਜੀ ਜੀ ਜੀ
ਸਿਰਫ ਸਰਕਾਰੀ ਖਰਚੇ ਬੱਚੇ ਨੇ ਅੱਜ ਪਹਿਲਾਂ ਪੇ ਕਰਨੇ ਨੇ, ਠੀਕ ਹੈ ਜੀ, ਬਾਕੀ ਸਾਰੀ payment all payment after visa ਰਹੇਗੀ।
ਜੀ ਜੀ
ਜੋ ਵੀ ਅਸੀਂ ਆਪਦੀ ਇਨਵੈਸਟਮੈਂਟ ਕਰਾਂਗੇ ਬੱਚੇ ਦੇ ਉੱਤੇ, ਫੀਸ ਭਰਾਂਗੇ ਬੱਚੇ ਨੂੰ, ਇੰਸ਼ੋਰੈਂਸ ਭਰਾਂਗੇ, ਕੁਝ ਵੀ ਕਰਾਂਗੇ, ਆਲ ਪੇਮੈਂਟ ਆਫਟਰ ਵੀਜ਼ਾ ਰਹੇਗੀ।
ਜੀ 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 ਜੀ।
ਸਿਰਫ ਸਰਕਾਰੀ ਖਰਚੇ ਬੱਚੇ ਨੇ ਪਹਿਲਾਂ ਪੇ ਕਰਨੇ ਨੇ।
ਤਾਂ ਸਰ, ਹੁਣ ਇੱਥੇ ਪ੍ਰੋਸੈਸਿੰਗ ਫੀਸ ਬਾਰੇ ਤੁਸੀਂ ਦੱਸਤਾ ਤੇ ਐਡਵਾਂਸ ਫੀਸ ਸਟਰਕਚਰ ਦੱਸਤਾ। ਹੁਣ ਇੱਥੇ ਕੀ ਹੁੰਦਾ, ਬੱਚੇ ਦਾ ਵੀਜ਼ਾ ਆ ਗਿਆ, ਬੱਚਾ ਬਾਹਰ ਚਲਾ ਗਿਆ, ਹੁਣ ਉਹਦੀ ਹੈਲਪਿੰਗ ਦੀ ਗੱਲ ਕਰੀਏ, ਬੱਚਾ ਉੱਥੇ ਆ ਕੇ ਬਿਲਕੁਲ ਬੇਸਹਾਰਾ ਹੋ ਜਾਂਦਾ ਤੇ ਫੋਲੋ ਅਪ ਕਈ ਕੰਸਲਟੈਂਟ ਨੇ ਜਿਹੜੇ ਜਾਂ ਕਈ ਆਪਾਂ ਵੀਜ਼ਾ ਸਟੱਡੀ ਕਰੀ ਵੀ ਉਹ ਅੱਗੇ ਫੋਲੋ ਅਪ ਨਹੀਂ ਕਰਦੇ। ਇੱਥੇ ਆ ਕੇ ਆਪਣਾ ਕੀ ਰੋਲ ਰਹਿੰਦਾ, ਹੈਲਪ ਕਿਵੇਂ ਕਰਦੇ, ਫੋਲੋ ਅਪ ਕਿਵੇਂ ਰਹਿੰਦਾ?
ਇਹਦੇ ਵਿੱਚ ਜੀ ਆਪਾਂ ਆਪਣਾ ਇੱਦਾਂ ਕੰਮ ਨਹੀਂ ਹੈਗਾ ਜੀ ਆਪਾਂ ਬੱਚੇ ਦਾ ਵੀਜ਼ਾ ਦਿੱਤਾ ਤੇ ਗੱਲ ਖਤਮ।
ਜੀ
ਬੱਚੇ ਦੀ ਲਾਸਟ ਤੱਕ ਹੈਲਪ ਹੋਊਗੀ ਆਪਣੇ ਵੱਲੋਂ।
ਜੀ
ਜੋ ਬੱਚੇ ਆਪਣੇ ਪਹਿਲਾਂ ਗਏ ਹੋਏ ਨੇ, ਆਪਾਂ ਉਹਨਾਂ ਨਾਲ ਆਪਸ ਵਿੱਚ ਕੰਟੈਕਟ ਕਰਵਾਉਂਦੇ ਹਾਂ, ਠੀਕ ਹੈ, ਜਿੰਨੀ ਐਂਡ ਤੱਕ ਆਪਣੇ ਕੋਲ ਹੈਲਪ ਹੋ ਸਕਦੀ ਹੈ ਆਪਾਂ ਉਨੀ ਬੱਚੇ ਦੀ ਹੈਲਪ ਕਰਦੇ ਹਾਂ।
ਜੀ
ਇਹ ਚੀਜ਼ ਨਹੀਂ ਹੈਗੀ ਵੀ ਹਾਂਜੀ ਵੀਜ਼ਾ ਦੇਤਾ ਤੇ ਤੁਸੀਂ ਕੌਣ ਤੇ ਮੈਂ ਕੌਣ।
ਜੀ। ਤੇ ਸਰ, ਹੁਣ ਲਾਸਟ ਦੇ ਉੱਪਰ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਹਰ ਕੋਈ ਸ਼ਾਰਟਕਟ ਚਾਹੁੰਦਾ ਕਿ ਪੈਸਾ ਵੀ ਘੱਟ ਲੱਗੇ, ਸਮਾਂ ਵੀ ਘੱਟ ਲੱਗੇ, ਕਿਉਂਕਿ ਯੂਥ 'ਚ ਸਬਰ ਨਹੀਂ ਹੈਗਾ, ਹਰ ਬੰਦਾ ਬਾਹਰ ਜਾਣਾ ਚਾਹੁੰਦਾ। ਹੁਣ ਜਿਨ੍ਹਾਂ ਕੋਲ ਸਮਾਂ ਤੇ ਪੈਸਾ ਦੋਨੇ ਘੱਟ ਨੇ, ਤੁਹਾਡੇ ਕੋਲ ਇਸ ਤਰ੍ਹਾਂ ਦਾ ਜੇ ਕੋਈ ਕਲਾਇੰਟ ਆ ਜੇ, ਕੀ ਹੱਲ ਕਰੋਗੇ?
ਉਹਨਾਂ ਲਈ ਆਪਾਂ ਇੱਕ ਬਹੁਤ ਹੀ ਸੋਹਣੀ ਡੀਲ ਲੈ ਕੇ ਆਏ ਜੀ, ਸਿਰਫ ਹੀ ਇੱਕ ਹਫ਼ਤੇ ਦੇ ਵਿੱਚ ਅਰਮੀਨੀਆ ਦਾ ਵੀਜ਼ਾ।
ਜੀ ਜੀ
ਬਹੁਤ ਹੀ ਘੱਟ ਬਜਟ ਦੇ ਵਿੱਚ ਤੇ ਸੱਤ ਦਿਨ ਦਾ ਪ੍ਰੋਸੈਸਿੰਗ ਟਾਈਮ।
ਜੀ ਜੀ।
ਜੇ ਵੀਜ਼ਾ ਨਹੀਂ ਆਉਂਦਾ, ਮੇਰੀ ਇੰਨੀ ਕੁ ਛੋਟੀ, ਜੇ ਵੀਜ਼ਾ ਨਹੀਂ ਆਇਆ ਤਾਂ ਮੈਂ ਤੁਹਾਨੂੰ ਵੀਜ਼ਾ ਫ੍ਰੀ ਦਊਂਗਾ ਅੱਠਵੇਂ ਦਿਨ।
ਸਰ, ਤੁਸੀਂ ਇਹ ਗੱਲ ਵੀਡੀਓ ਦੇ ਚੱਕਰ 'ਚ ਤਾਂ ਨਹੀਂ ਬੋਲਿਓ, ਕਿਉਂਕਿ ਹਫਤੇ 'ਚ ਤਾਂ ਟ੍ਰੇਨ ਦੀ ਟਿਕਟ ਵੀ ਨਹੀਂ ਬੁੱਕ ਹੁੰਦੀ?
ਨਹੀਂ ਜੀ, ਬਿਲਕੁਲ ਆਪਾਂ ਪ੍ਰੋਪਰ ਐਗਰੀਮੈਂਟ ਤੇ ਆਪਣਾ ਕੰਮ ਹੋਊਗਾ।
ਜੀ
ਜੇ ਹਫਤਾ ਕਿਹਾ ਤਾਂ ਹਫਤੇ ਦੇ ਵਿੱਚ ਵੀਜ਼ਾ ਆਊਗਾ, ਜੇ ਅੱਠਵਾਂ ਦਿਨ ਹੋ ਗਿਆ ਤਾਂ ਵੀਜ਼ਾ ਫ੍ਰੀ ਮੇਰੇ ਐਂਡ ਤੋਂ।
ਜੀ ਜੀ। ਤੇ ਇੱਕ ਚੀਜ਼ ਹੋਰ ਦੇਖੀ ਜਿਹੜੀ ਅਸੀਂ, ਤੁਹਾਡੇ ਕੋਲ ਬੰਦਾ ਕਾਉਂਸਲਿੰਗ ਵੀ ਆ ਸਕਦਾ, ਜਿਹੜੇ ਬੱਚੇ ਮਿਸਗਾਈਡ ਹੋ ਜਾਂਦੇ ਨੇ, ਕਿਉਂਕਿ ਬੰਦਿਆਂ ਨੂੰ ਡਰ ਹੁੰਦਾ ਵੀ ਅਸੀਂ ਕੀ ਕਰੀਏ ਕੀ ਨਹੀਂ ਕਰੀਏ, ਉਹਨਾਂ ਲਈ ਤੁਸੀਂ ਕੀ ਪ੍ਰਾਇੋਰਟੀ ਦੇ ਰਹੇ ਹੋ?
ਹਾਂਜੀ ਬਿਲਕੁਲ, ਦੇਖੋ ਕਾਉਂਸਲਿੰਗ ਫ੍ਰੀ ਆਫ ਕੋਸਟ ਹੈ, ਕੋਈ ਇਸ਼ੂ ਨਹੀਂ। ਤੁਸੀਂ ਚਾਹੇ ਮਤਲਬ ਬਾਹਰ ਜਾਣਾ ਹੈ ਨਾ, ਮੇਨਲੀ ਕਾਉਂਸਲਿੰਗ ਲੈਣ ਕੌਣ ਆਊ?
ਜੀ ਜੀ
ਜਿਹੜੇ ਬੱਚੇ ਨੇ ਬਾਹਰ ਜਾਣਾ, ਠੀਕ ਹੈ ਜੀ। ਤੁਸੀਂ ਇਹਦੀ ਕਾਉਂਸਲਿੰਗ ਸੈਸ਼ਨ ਲੈ ਸਕਦੇ ਹੋ, ਸਾਡੇ ਸਟਾਫ ਨੂੰ ਕਾਲ ਕਰਕੇ ਅਪਾਇੰਟਮੈਂਟਸ ਬੁੱਕ ਕਰ ਸਕਦੇ ਹੋ, ਕਦੋਂ ਵੀ ਆ ਕੇ ਸਾਨੂੰ ਮਿਲ ਸਕਦੇ ਹੋ, ਠੀਕ ਹੈ।
ਜੀ ਜੀ ਜੀ
ਤੁਹਾਨੂੰ ਪ੍ਰੋਪਰ ਵੇ ਨਾਲ ਕਾਉਂਸਲਿੰਗ ਦਿੱਤੀ ਜਾਏਗੀ, ਹੈ ਨਾ।
ਜੀ
ਜੋ ਚੀਜ਼ ਤੁਹਾਡੇ ਲਈ ਪੋਸੀਬਲ ਹੋਏਗੀ, ਬੈਸਟ ਵੇ ਹੋਏਗੀ, ਉਹੀ ਤੁਹਾਨੂੰ ਦੱਸਿਆ ਜਾਏਗਾ।
ਜੀ ਜੀ। ਤਾਂ ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ, ਆਪਣੇ ਵਿਦੇਸ਼ਾਂ ਦੇ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤੇ ਸਕਸੈਸ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਜਲਦੀ ਤੋਂ ਜਲਦੀ ਅਸੀਂ ਵਿਦੇਸ਼ ਚਲੇ ਆਈਏ, ਆਪਣੇ ਸੁਪਨੇ ਨੂੰ ਸਾਕਾਰ ਕਰ ਲਈਏ, ਤਾਂ ਅੱਜ ਹੀ ਪਹੁੰਚੋ ਏ ਬੀ ਕੰਸਲਟੈਂਟ ਸੋਲਾਂ ਏਕੜ ਐਸ ਸੀ ਐਫ ਗਿਆਰਾਂ, ਜਿਸ ਵਿੱਚ ਡਾਕਟਰ ਹਿਮਾਂਸ਼ੂ ਅਤੇ ਇਹਨਾਂ ਦੀ ਪੂਰੀ ਟੀਮ ਦੇ ਨਾਲ ਇੱਥੇ ਮਿਲ ਕੇ ਗਾਈਡੈਂਸ ਵੀ ਲੈ ਸਕਦੇ ਹੋ। ਤੁਹਾਡੀ ਪ੍ਰੋਪਰ ਕਾਉਂਸਲਿੰਗ ਵੀ ਕੀਤੀ ਜਾਵੇਗੀ ਤੇ ਤੁਹਾਡਾ ਸਾਰਾ ਪ੍ਰੋਫਾਈਲ ਹੈਗਾ ਜਿਹੜਾ ਉਹ ਤੁਹਾਨੂੰ ਚੈੱਕ ਕਰਕੇ ਉੱਥੇ ਹੀ ਦੱਸਿਆ ਜਾਵੇਗਾ ਕਿ ਤੁਹਾਡਾ ਅੱਗੇ ਦਾ ਸਫ਼ਰ ਸਹੀ ਹੈ ਜਾਂ ਨਹੀਂ। ਇਸ ਤਰ੍ਹਾਂ ਦੀ ਹੋਰ ਵੀ ਤੁਹਾਡੇ ਕੋਲ ਅਸੀਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ, ਸਮੇਂ-ਸਮੇਂ ਤੇ ਇੰਟਰਵਿਊਜ਼ ਤੇ ਪੋਡਕਾਸਟ ਵੀ ਤੁਹਾਡੇ ਸਨਮੁਖ ਰੱਖਾਂਗੇ। ਤਾਂ ਅੱਜ ਦੇ ਲਈ ਇੰਨੀ ਹੀ ਜੀ ਇਜਾਜ਼ਤ। BBN NETWORK PUNJAB ਤੋਂ ਸੋਨੂ ਉੱਪਲ।